ਤੇ ਹਾਂਜੀ ਲਓ ਜੀ, ਅੱਜ ਪਹੁੰਚਿਆ ਜੀ ਆਪਾਂ ਸਾਹਨੀ ਸਾਹਿਬ ਹੁਣਾਂ ਕੋਲ, ਤੇ ਇਹਨਾਂ ਨੂੰ ਹੁਣ ਮੈਨੂੰ ਲੱਗਦਾ ਇਹਨਾਂ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ, ਤੇ ਕਿਉਂਕਿ ਇਹ ਐਡੇ ਕੁ ਵਾਇਰਲ ਹੋ ਚੁੱਕੇ ਨੇ ਤੇ ਲਗਭਗ ਅੱਧੇ ਕੁ ਸਾਡੇ ਵਰਗੇ ਛੋਟੇ ਛੋਟੇ ਯੂਟਿਊਬਰਾਂ ਤਾਂ ਵੈਸੇ ਬਣਾਤਾ ਇਹਨਾਂ ਨੇ।
ਹਾਂਜੀ। ਨਹੀਂ ਨਹੀਂ, ਤੁਸੀਂ ਭਰਾਓ ਸਾਡੇ ਹੀ ਵੱਡੇ।
ਨਹੀਂ ਭਾਜੀ, ਬਿਲਕੁਲ, ਵਾਕਈ ਤੁਹਾਡਾ ਜੋ ਖਾਣਾ ਆ ਨਾ, ਲੋਕ ਤੁਹਾਨੂੰ ਇੰਨਾ ਪਸੰਦ ਕਰਦੇ ਆ। ਤੁਹਾਡੇ ਤੁਹਾਡੇ ਗਜਰੇਲੇ ਗਜਰੇਲੇ ਨੂੰ ਹੋ ਗਿਆ, ਤੁਹਾਡੇ ਅਹ, ਫਲੂਦੇ, ਰਬੜੀ ਫਲੂਦੇ ਨੂੰ ਹੋ ਗਿਆ, ਭਾਜੀ ਵਾਕਈ ਕਮਾਲ ਦੀ ਚੀਜ਼ ਭਾਜੀ।
ਇਹ ਗਾਹਕਾਂ ਦਾ ਪਿਆਰ ਤੁਸੀਂ ਦੇਖ ਸਕਦੇ ਹੋ, ਸਾਡੇ ਆਉਣ ਤੋਂ ਪਹਿਲਾਂ, ਲਾਈਟ ਜਗਾਉਣ ਤੋਂ ਪਹਿਲਾਂ ਗਾਹਕ ਬੈਠੇ ਹੁੰਦੇ ਨੇ।
ਬਿਲਕੁਲ
ਸਾਡੇ ਕੋਲ ਬੜਾ ਸ਼ੋਰਟ ਟਾਈਮ ਹੈ, ਸ਼ਾਮੀ ਅੱਠ ਸਾਢੇ ਅੱਠ ਅੱਡਾ ਲੱਗਦਾ, ਰਾਤੀ ਗਿਆਰਾਂ ਸਵਾ ਗਿਆਰਾਂ ਤੱਕ।
ਬਿਲਕੁਲ ਭਾਜੀ, ਕੀ ਬਾਤ ਹੈ ਭਾਜੀ,
ਉਹਦੇ ਦਰਮਿਆਨ ਤਿੰਨ ਘੰਟੇ ਦੇ ਵਿੱਚ ਅਸੀਂ ਕਸਟਮਰ ਨੂੰ ਪੂਰਾ ਸੈਟੀਸਫਾਈ ਕਰੀਦਾ।
ਵਾਹ ਜੀ ਵਾਹ,
ਤਿੰਨ ਘੰਟੇ ਦੇ ਸ਼ੋਅ ਪਿੱਛੇ ਨੌਂ ਘੰਟੇ ਦੀ ਘਰ ਤਿਆਰੀ ਹੈ। ਸਾਰਾ ਮਾਲ ਆਪਣੇ ਹੱਥੀਂ ਬਣਾਉਣਾ, ਕੋਈ ਲੇਬਰ ਨਹੀਂ, ਕੁਛ ਨਹੀਂ, ਸਾਰੀ ਪ੍ਰੈਜੈਂਟੇਸ਼ਨ ਆਪਣੇ ਹੱਥ ਦੀ।
ਓਹੋ, ਕੀ ਬਾਤ ਹੈ ਭਾਜੀ।
ਅਸੀਂ ਤਿੰਨੋਂ ਟੀਮ ਹੈ ਸਾਡੀ, ਇਹ ਵੱਡੇ ਭਾਈ ਸਾਹਿਬ ਨੇ, ਉਹ ਭਤੀਜਾ ਜੀ, ਆਪ ਹੀ ਅਸੀਂ ਬਣਾਉਣਾ, ਆਪ ਹੀ ਵੇਚਣਾ, ਕੋਈ ਲੇਬਰ ਨਹੀਂ ਰੱਖੀ।
ਅੱਛਾ ਜੀ, ਵਾਹ ਜੀ ਵਾਹ, ਸਿਰਫ
ਉਹੀ ਕਾਰਨ ਹੈ ਕਿ ਸਾਡਾ ਸਮਾਨ ਬਾਜ਼ਾਰ ਨਾਲੋਂ ਸਸਤਾ ਹੈ।
ਕੀ ਬਾਤ ਹੈ ਭਾਜੀ,
ਜੋ ਚੀਜ਼ ਅਸੀਂ ਇੱਥੇ ਸੱਤਰ ਦੀ ਦੇ ਰਹੇ ਹਾਂ, ਬਾਜ਼ਾਰ ਇੱਕ ਸੌ ਵੀਹ, ਇੱਕ ਸੌ ਚਾਲੀ ਤੋਂ ਘੱਟ ਕੋਈ ਨਹੀਂ ਦਿੰਦਾ।
ਵਾਹ ਜੀ ਵਾਹ, ਬਿਲਕੁਲ।
ਹਾਂਜੀ।
ਤੇ ਭਾਜੀ ਰੇਟ ਦੁਬਾਰਾ ਕਰ ਦੱਸਿਓ ਕੀ ਸੀਗਾ?
ਰੇਟ ਵੱਡੇ ਭਾਜੀ, ਫਲੂਦਾ ਗਲਾਸ ਸਾਡਾ ਸੱਤਰ ਰੁਪਏ ਦਾ।
ਸੱਤਰ ਰੁਪਏ ਦਾ।
ਹਾਂਜੀ, ਮੈਂਗੋ ਸ਼ੇਕ ਵੀ ਸੱਤਰ ਰੁਪਏ ਦਾ। ਉਸ ਤੋਂ ਬਾਅਦ ਮਿਲਕ ਬਦਾਮ ਦੀ ਬੋਤਲ ਹੁੰਦੀ ਹੈ, ਬੋਤਲ ਦੇ ਜੇ ਆ ਡਿਸਪੋਜ਼ੇਬਲ ਬੋਤਲ 'ਚ ਭਰੀ ਦੀ ਹੈ, ਹਾਈਜੀਨ, ਧੋਣ ਦਾ ਥੋੜਾ ਟਾਈਮ ਨਹੀਂ ਮਿਲਦਾ।
ਅੱਛਾ ਜੀ ਜੀ,
ਪੰਜਾਹ ਰੁਪਏ ਦੀ ਬੋਤਲ ਹੈ ਸਿਰਫ ਮਿਲਕ ਬਦਾਮ ਦੀ। ਇਹ ਵੀ ਸੱਤ ਫੈਟ ਦੁੱਧ ਦੀ ਤਿਆਰ ਕੀਤੀ ਹੋਈ ਆਪਣੇ ਹੱਥ ਦੀ।
ਮਿਲਕ ਬਦਾਮ ਦੀ, ਵਾਹ ਜੀ ਵਾਹ,
ਉਸ ਹਾਂਜੀ, ਇਹ ਵਨ ਟਾਈਮ ਯੂਜ਼ ਹੈ, ਅਸੀਂ ਪੀ ਕੇ ਗਾਹਕ ਚਾਹੇ ਨਾਲ ਲੈ ਜਾਓ, ਚਾਹੇ ਡਸਟਬਿਨ 'ਚ ਸੁੱਟ ਦੇਵੇ।
ਵਾਹ ਜੀ ਵਾਹ।
ਪੰਜਾਹ ਰੁਪਏ ਦੇ ਵਿੱਚ ਬੋਤਲ। ਉਸ ਤੋਂ ਬਾਅਦ ਆਈਸਕ੍ਰੀਮ ਦੀ ਬੜੀ ਲੰਬੀ ਰੇਂਜ ਹੈ ਸਾਡੇ ਕੋਲ। ਬੇਟਾ ਦਿਖਾਓ ਪੁੱਤਰ, ਆਈਸਕ੍ਰੀਮ ਦਿਖਾਓ ਅੰਕਲ ਨੂੰ।
ਅੱਛਾ ਜੀ, ਕੀ ਬਾਤ ਹੈ,
ਆਈਸਕ੍ਰੀਮ ਆਪਣੇ ਕੋਲ ਮਿਲੇਗੀ ਅਮਰੀਕਨ ਨਟ।
ਉਹਨੇ ਉਹਨੇ ਕਰਨਾ ਜਿਹਦਾ ਜਦੋਂ ਜੋ ਡਿਪਾਰਟਮੈਂਟ
ਅੱਛਾ,
ਲਓ ਜੀ, ਪੂਰੀ ਡਰਾਈ ਫਰੂਟ ਲੋਡਡ ਹੋਏਗੀ ਆ ਵੀ।
ਬੱਬਲ ਨੂੰ ਛੱਡ ਕੇ ਆਣਾ
ਨਾਲ
ਵਾਹ ਜੀ ਵਾਹ,
ਭਾਜੀ,
ਮਿਲੇਗੀ ਪਾਈਨਐਪਲ ਡਰਾਈ ਫਰੂਟ, ਨਾਲ ਇਹ ਵੀ ਅਮਰੀਕਨ ਨਟਸ ਦੇ ਫਲੇਵਰ ਵੀ ਹੈ। ਫਿਰ ਉਸ ਤੋਂ ਬਾਅਦ ਆ ਜਾਓ, ਬਟਰ ਸਕੋਚ ਮਿਲੇਗਾ, ਚਾਕਲੇਟ ਕੁਲਫੀ ਮਿਲੇਗੀ, ਉਸ ਤੋਂ ਬਾਅਦ ਡਰਾਈ ਫਰੂਟ ਵਾਲੀ ਕੇਸਰ ਪਿਸਤਾ ਕੁਲਫੀ,
ਵਾਹ ਜੀ ਵਾਹ, ਓਹੋ,
ਕੱਤੇ ਆਏ ਤੁਸੀਂ?
ਫਿਰ ਉਸ ਤੋਂ ਬਾਅਦ ਆਏਗੀ
ਮੈਂ ਇਹਨਾਂ ਕਾਰ ਤੇ ਬਹਿ ਕੇ ਆਇਆ।
ਛੱਡ ਆਉ ਦੁਕਾਨ ਤੇ।
ਕੀ ਬਾਤ ਹੈ ਭਾਜੀ,
ਫਿਰ ਉਸ ਤੋਂ ਬਾਅਦ ਆਏਗਾ ਜੀ
ਕਰਾ ਲਓ ਵੀਡੀਓ, ਕਰਾ ਲਓ ਕੋਈ।
ਕੋਈ ਗੱਲ ਨਹੀਂ,
ਅਮਰੀਕਨ ਨਟ ਦੀ ਪੈਕਿੰਗ, ਫੈਮਿਲੀ
ਕੋਈ ਹੈਗਾ ਉਧਰ ਜਾਣਕਾਰ?
ਮੈਂ ਆਪ ਛੱਡ ਆਣਾ, ਦੋ ਮਿੰਟ ਲੱਗਣੇ ਨਹੀਂ ਯਾਰ।
ਪੈਕ। ਉਸ ਤੋਂ ਬਾਅਦ ਇਹ ਆ ਗਿਆ
ਓਏ ਹੋਏ
ਕੀ ਆ, ਬਾਹਰੋਂ ਬਾਹਰ ਜਾਵਾਂ, ਦੋ ਮਿੰਟ ਪਹੁੰਚ ਜਾਵਾਂ।
ਜੀ ਫੈਮਿਲੀ ਪੈਕ ਮਿਕਸ ਫਰੂਟ ਦਾ।
ਭਾਜੀ, ਮੈਨੂੰ ਇਹ ਦੱਸੋ ਬਣਾਉਂਦੇ ਕੀ ਨਹੀਂ ਹੈਗੇ?
ਹੋ ਗਿਆ।
ਉਹ ਭੈਣ ਮੇਰੀ ਆਈ ਹੋਈ ਏ, ਅੱਛਾ ਜਾਣਾ ਘੁੰਮਣ।
ਬਸ ਪਰਮਾਤਮਾ ਦੀ ਕਿਰਪਾ, ਜੋ ਪਰਮਾਤਮਾ ਨੇ ਗੁਣ ਬਖਸ਼ਿਆ ਉਹਦਾ ਪੂਰਾ ਸਹੀ ਉਪਯੋਗ ਕਰੀਦਾ।
ਗੱਡੀ ਗੱਡੀ ਵੀ ਪੈਂਚਰ, ਮੈਂ ਲਵਾਈ ਨਹੀਂ।
ਕੀ ਬਾਤ ਹੈ ਭਾਜੀ। ਅੱਛਾ
ਮੈਂ ਕਿਹਾ ਜੀ, ਭਾਂਡੇ ਧੋਣ ਤੋਂ ਲੈ ਕੇ ਜੂਠੇ ਭਾਂਡੇ ਇਕੱਠੇ ਕਰਨ ਤੱਕ, ਸਮਾਨ ਵੇਚਣ ਤੱਕ, ਸਾਰਾ ਆਪਣੇ ਹੱਥੀਂ ਕੰਮ ਹੈ ਜੀ।
ਭਾਜੀ, ਕੀ ਬੱਲੇ ਬੱਲੇ ਕਰਾਈ ਜਾਂਦੇ ਹੋ ਤੁਸੀਂ? ਤਾਂ ਇੱਧਰ ਗਲਾਸ ਹੀ ਤੇ ਗਲਾਸ ਲਾਏ ਪਏ ਆ ਜੀ।
ਬੱਲੇ ਬੱਲੇ, ਤੁਹਾਡਾ ਭਰਾਵਾਂ ਦਾ, ਤੁਹਾਡੇ ਭਰਾਵਾਂ ਦਾ ਪਿਆਰ ਹੈ ਜੀ, ਬੱਲੇ ਬੱਲੇ ਜੀ ਬਸ।
ਕੀ ਬਾਤ ਹੈ ਭਾਜੀ, ਵਾਕਈ ਵਾਕਈ ਭਾਜੀ। ਹੁਣ ਮੈਂ ਹੁਣੇ ਇੱਥੇ ਭਰਾਵਾਂ ਨਾਲ ਗੱਲ ਕਰ ਰਿਹਾ ਸੀ, ਬਾਈ ਹੁਣੀ ਬੜੀ ਦੂਰੋਂ ਨਕੋਦਰ ਤੋਂ, ਕਦੀ ਕਿਤੋਂ, ਸਿਰਫ ਤੁਹਾਡੇ ਸਪੈਸ਼ਲ ਤੁਹਾਡੇ ਖਾਣੇ ਵਾਸਤੇ।
ਭਾਜੀ, ਗੰਗਾ ਨਗਰ ਤੱਕ ਤੋਂ ਸਾਡੇ ਕੋਲ ਗਾਹਕ ਆਉਂਦੇ ਨੇ ਜੀ, ਜਿਹੜੇ ਮਾਤਾ ਵੈਸ਼ਨੋ ਦੇਵੀ ਦਰਬਾਰ ਤੇ ਜਾਂਦੇ ਜਾਂ ਚਿੰਤਪੁਰਨੀ ਦਰਬਾਰ ਤੇ ਜਾਂਦੇ, ਸਾਡੇ ਕੋਲ ਰੁੱਕ ਕੇ ਜਾਂਦੇ ਨੇ।
ਕੀ ਬਾਤ ਹੈ ਭਾਜੀ,
ਫਰੀਦਕੋਟ ਤੋਂ, ਮੋਗੇ ਤੋਂ, ਕੋਟਕਪੂਰੇ ਤੋਂ, ਜੇ ਕਹੋ ਤਾਂ ਮੈਂ ਕੱਲੀ ਕੱਲੀ ਪਾਰਟੀ ਦਾ ਐਡਰੈਸ ਤੇ ਫੋਨ ਨੰਬਰ ਵੀ ਦੇ ਸਕਦਾ, ਔਰ ਪਿਛਲੇ ਕਈ ਸਾਲਾਂ ਤੋਂ।
ਓਏ ਹੋਏ। ਨਹੀਂ ਨਹੀਂ ਭਾਜੀ, ਕਹਿਣ ਦੀ ਗੱਲ ਹੀ ਨਹੀਂ ਕੋਈ। ਅੱਛਾ ਇੱਕ ਚੀਜ਼,
ਹਾਂਜੀ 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 ਵਧੀਆ ਜਨਾਬ, ਵਧੀਆ।
ਰਾਜੀ, ਕੀ ਹਾਲ ਚਾਲ ਨੇ?
ਬੱਬਲ ਭਾਈ, ਤੁਸੀਂ ਸੁਣਾਓ, ਠੀਕ ਹੋ ਜੀ?
ਵਧੀਆ ਭਾਜੀ, ਵਧੀਆ, ਬਹੁਤ ਵਧੀਆ ਭਾਜੀ।
ਹੋਰ ਸੁਣਾਓ, ਠੀਕ ਹੋ?
ਇੱਕ ਨੰਬਰ ਜਲੰਧਰ ਵਿੱਚ, ਇੱਕ ਨੰਬਰ ਸਾਨੀ।
ਨਹੀਂ ਭਾਜੀ, ਬਿ- ਬਿਲਕੁਲ
ਸਾਨੀ ਦੇ ਉੱਤੇ ਕੁਛ ਨਹੀਂ ਹੈਗਾ ਜਲੰਧਰ ਵਿੱਚ।
ਨਹੀਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਇਹ ਤੁਹਾਡੇ ਭਰਾਵਾਂ ਦਾ ਪਿਆਰ ਹੈ ਜੀ।
ਇਹਨਾਂ ਦਾ ਰਬੜੀ ਫਲੂਦਾ, ਮੈਂ ਕਹਿੰਦਾ ਲਾਜਵਾਬ।
ਭਾਜੀ। ਸਿਆਲਾਂ ਦੇ ਵਿੱਚ ਗਜਰੇਲਾ ਤੇ ਗਰਮੀਆਂ 'ਚ ਰਬੜੀ ਫਲੂਦਾ, ਤੇ ਇਸ ਤੋਂ ਉੱਪਰ ਬਾਈ ਹੁਣਾਂ ਦੇ ਉੱਪਰ ਕੋਈ ਨਹੀਂ ਬਣਾਉਂਦਾ
ਸਿਆਲਾਂ ਚ ਗਜਰੇਲਾ, ਰਬੜੀ ਫਲੂਦਾ। ਸਭ ਤੋਂ ਵੱਡੀ ਗੱਲ ਆ, ਬਰਫ਼ ਹੀ ਨਹੀਂ ਪਾਉਂਦੇ ਹੈਗੇ, ਬਿਨਾਂ ਬਰਫ਼ ਤੋਂ ਲਾਉਂਦੇ ਲੱਛੇ।
ਬਿਨਾਂ ਬਰਫ਼ ਤੋਂ ਲੱਛੇ ਪੂਰੇ ਪੰਜਾਬ 'ਚ ਇਕੱਲੇ ਅਸੀਂ ਹਾਂ ਜੀ ਬਿਨਾਂ ਬਰਫ਼ ਤੋਂ ਬਣਾਉਣਾ।
ਭਾਜੀ, ਬਿਨਾਂ ਵਰਤੋਂ ਤੋਂ ਠੰਡ ਠੰਡਾ ਕਿਵੇਂ ਬਣਦਾ ਭਾਜੀ ਫਿਰ ਉਹ?
ਹਾਂਜੀ ਹਾਂਜੀ, ਬਸ ਇਹੀ ਤਾਂ ਹਿਡਨ ਜੈਮ ਹੈ ਸਾਡਾ। ਆ ਦੇਖੋ, ਪੰਜਾਹ ਸੱਠ ਗਲਾਸ ਮੈਂ ਭਰੇ ਹੋਏ ਨੇ।
ਕੀ ਬਾਤ ਹੈ ਭਾਜੀ,
ਇਹਦੇ 'ਚ ਬਰਫ਼ ਸਾਬਤ ਕਰਨ ਨਾਲ ਨੂੰ ਦਸ ਹਜ਼ਾਰ ਦਾ ਨਗਦ ਇਨਾਮ ਆ।
ਭਾਜੀ ਪਹਿਲਾਂ ਮੈਨੂੰ ਗੱਲ ਦੱਸੋ ਇੱਕ, ਇਧਰ ਭਾਈ ਨੇ ਲੱਖ ਰੁਪਏ ਨਾਮ ਰੱਖਿਆ, ਤੁਸੀਂ ਦਸ ਹਜ਼ਾਰ ਰੁਪਏ ਨਾਮ ਰੱਖਿਆ, ਕੀ ਗੱਲ ਨਾਮੋ ਨਾਮ ਖੇਡ ਰਹੇ ਹੋ?
ਨਹੀਂ ਨਹੀਂ, ਕੁਆਲਿਟੀ ਦਾ ਦਮ ਹੈਗਾ ਜੀ, ਕੁਆਲਿਟੀ ਦੇ ਕੁਆਲਿਟੀ ਦਾ ਦਮ ਹੈ, ਆਪਣੇ ਆਪ ਤੇ ਭਰੋਸਾ ਹੈ, ਮਾਲਕ ਦੀ ਕਿਰਪਾ ਹੈ।
ਕੁਆਲਿਟੀ ਕੰਮ ਹੈ
ਭਾਜੀ ਫੇਰ ਤਾਂ ਭਾਵੇਂ ਤੁਸੀਂ ਦਸ ਲੱਖ ਰੱਖ ਦਿਓ ਤਾਂ ਵੀ ਪਤਾ ਵੀ ਹਾਂ ਵੀ ਕੁਆਲਿਟੀ ਵਧੀਆ ਆ।
ਹਾਂ, ਕੋਈ ਕੋਈ ਜਿੱਤ ਹੀ ਨਹੀਂ ਸਕਦਾ।
ਭਾਜੀ। ਸਪੈਸ਼ਲ ਆਈਦਾ ਦੁਕਾਨ ਤੋਂ ਆਏ ਆ ਆਪਣੀ ਸਪੈਸ਼ਲ ਭਾਜੀ ਕੋਲ,
ਹਾਂਜੀ,
ਨਹੀਂ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਆਬਵੀਅਸਲੀ ਭਾਜੀ, ਆਬਵੀਅਸਲੀ।
ਕੋਈ ਗੱਲ ਹੈ ਤਾਂ ਹੀ ਆਉਂਦੇ ਆ ਨਾ।
ਕੀ ਬਾਤ ਹੈ ਜੀ।
ਇਹ ਲਓ ਜੀ, ਆਹ ਸਾਡੇ ਸਾਰੇ ਗਲਾਸਾਂ 'ਚ ਆ ਗਿਆ ਜੀ। ਪਹਿਲੇ ਫਲੂਦਾ ਆ ਗਿਆ, ਹੁਣ ਆ ਗਿਆ ਪੰਜਾਬੀਆਂ ਦੀ ਸਿਹਤ ਦਾ ਰਾਜ ਠੰਡਾ ਠੰਡਾ ਗੂੰਦ ਕਤੀਰਾ।
ਜੀ ਗੂੰਦ ਕਤੀਰਾ, ਕੀ ਬਾਤ ਹੈ ਭਾਜੀ,
ਹਾਂਜੀ, ਇਹ ਥੋੜਾ ਲਿਮਟਡ ਮਾਤਰਾ 'ਚ ਸਾਰੇ ਗਲਾਸਾਂ 'ਚ ਜਾਣਾ ਜੀ।
ਕੀ ਬਾਤ ਹੈ ਜੀ,
ਤੁਹਾਡੇ ਸਾਹਮਣੇ ਸਾਰੇ ਗਲਾਸ ਆਪਾਂ ਭਰ ਦੇਣੇ ਆ, ਬਰਫ਼ ਦਾ ਨਾਮੋ ਨਿਸ਼ਾਨ ਨਹੀਂ ਆਏਗਾ।
ਵਾਕਈ ਜੀ। ਤੇ ਬਾਈ ਜੀ ਸ਼ੁਰੂ ਤੋਂ ਤੁਸੀਂ ਕਿਹੜੇ ਕਿਹੜੇ ਕੰਮ ਇਸੇ ਕੰਮ 'ਚ ਸੀਗੇ ਜਾਂ ਕਿਵੇਂ ਸੀ?
ਮੈਂ ਬਾਈ ਬਰਥ ਹੀ ਸਮਝੋ ਇੱਛਾ, ਮੈਂ ਉੱਨੀ ਸੌ ਅਠਾਨਵੇਂ ਤੋਂ ਜੁਆਇਨ ਕੀਤਾ ਇਹ ਕੰਮ।
ਅੱਛਾ ਜੀ,
ਸਾਡੇ ਫਾਦਰ ਸਾਹਿਬ ਉੱਨੀ ਸੌ ਪਝੱਤਰ ਤੋਂ ਕਰਦੇ ਸੀ।
ਅੱਛਾ ਜੀ,
ਹਾਂਜੀ, ਇਸ ਵੇਲੇ ਸਾਡੀ ਤੀਸਰੀ ਪੀੜ੍ਹੀ ਇਸ ਕੰਮ 'ਚ ਆ ਚੁੱਕੀ ਹੈ ਜੀ।
ਤੀਸਰੀ ਪੀੜ੍ਹੀ।
ਹਾਂਜੀ, ਇਹ ਮੇਰਾ ਭਤੀਜਾ ਜੀ, ਇਹ ਨਾਲੇ ਮੈਡੀਕਲ ਦੀ ਪੜ੍ਹਾਈ ਕਰਦਾ ਪਿਆ, ਨਾਲੇ ਸ਼ਾਮ ਨੂੰ ਸਾਡੇ ਨਾਲ ਕੰਮ ਕਰਾਉਂਦਾ ਪੂਰਾ ਜੀ।
ਅੱਛਾ, ਕੀ ਬਾਤ ਹੈ ਭਾਜੀ, ਕੀ ਬਾਤ ਹੈ।
ਹਾਂਜੀ, ਬਈ ਲਗਭਗ ਸਾਨੂੰ ਲਗਭਗ ਨਹੀਂ, ਪਝੱਤਰ ਤੋਂ ਲੈ ਕੇ ਉੱਨੀ ਸੌ ਦੋ ਹਜ਼ਾਰ ਪੱਚੀ, ਪੰਜਾਹ ਸਾਲ ਪੂਰੇ ਹੋ ਗਏ ਨੇ।
ਅੱਛਾ, ਪੰਜਾਹ ਸਾਲ ਹੋ ਚੁੱਕੇ ਨੇ, ਕੀ ਬਾਤ ਹੈ ਭਾਜੀ।
ਹਾਂਜੀ, ਪੰਜਾਹ ਸਾਲ ਹੋ ਗਏ ਸਾਡੇ ਕੰਮ ਨੂੰ ਜੀ।
ਤੇ ਭਾਜੀ ਤੁਹਾਡਾ ਗਰਮੀ ਸਿਆਲਾਂ ਦੇ ਵਿੱਚ ਤੁਹਾਡਾ ਇੱਕ ਗਜਰੇਲਾ ਬੜਾ ਤੁਸੀਂ ਵਾਇਰਲ ਕੀਤਾ ਹੋਇਆ ਆ
ਹਾਂਜੀ ਹਾਂਜੀ, ਦੇਸੀ ਘਿਓ ਦਾ ਤੜਕੇ ਵਾਲਾ ਗਜਰੇਲਾ ਜੀ।
ਭਾਜੀ। ਵਾਕਈ ਬਈ ਤੁਸੀਂ ਤਾਂ ਗਜਰੇਲਾ, ਤੁਸੀਂ ਕਹਿ ਲਓ ਵੀ ਇੱਕ ਗਜਰੇਲਾ ਲੋਕਾਂ ਨੂੰ ਖਾਣ ਲਾਤਾ ਵੀ ਵਾਕਈ ਅਸਲ ਜੇ ਗਜਰੇਲਾ ਹੁੰਦਾ ਤਾਂ ਦੇਸੀ ਘਿਓ ਦਾ ਹੁੰਦਾ, ਨਹੀਂ ਤਾਂ ਹੁੰਦਾ ਹੀ ਨਹੀਂ।
ਹਾਂਜੀ, ਲੋਕੀ ਦੇਸੀ ਘਿਓ ਖਾਣਾ ਭੁੱਲ ਗਏ ਸੀ, ਅਸੀਂ ਚਾਲੂ ਕਰਾਤਾ ਦੁਬਾਰਾ।
ਪੰਜਾਬ 'ਚ ਰਹਿ ਕੇ ਦੇਸੀ ਘਿਓ ਨਹੀਂ ਖਾਦਾ, ਸਿਹਤ ਨਹੀਂ ਬਣਾਈ, ਦੇਸੀ ਘਿਓ ਨਹੀਂ ਖਾਦਾ, ਤੇ ਫਿਰ ਪੰਜਾਬ 'ਚ ਰਹਿਣ ਦਾ ਕੋਈ ਫਾਇਦਾ ਹੀ ਨਹੀਂ।
ਓਏ ਹੋਏ ਹੋਏ, ਕੀ ਬਾਤ ਹੈ, ਲਾਤਾ ਭਾਜੀ ਬਿਲਕੁਲ,
ਅਸੀਂ ਲੋਕਾਂ ਨੂੰ ਦੁਬਾਰਾ ਦੇਸੀ ਘਿਓ ਖਾਣੇ ਲਾਤਾ। ਇਹ ਆ ਗਿਆ ਜੀ ਸਾਡਾ ਸ਼ੂਗਰ ਸਿਰਪ ਆ ਗਿਆ ਜੀ ਮਿੱਠਾ।
ਕੀ ਬਾਤ ਹੈ ਜੀ।
ਇਹ ਸਾਰੇ ਗਲਾਸਾਂ 'ਚ ਬਰਾਬਰ ਮਾਤਰਾ ਤੇ ਜਾਏਗਾ ਜੀ।
ਇਹ ਦੋ ਲੱਛੇ ਦਿਓ ਜੀ।
ਅੱਛਾ ਜੀ,
ਲੋ ਜੀ, ਲੋ ਪੁੱਤਰ, ਹੋਣੇ ਜਿੰਨੇ ਗਲਾਸ ਲੱਗੇ ਸਾਰੇ ਬਰਾਬਰ ਮਾਤਰਾ 'ਚ ਮਿੱਠਾ ਆ ਜਾਣਾ ਜੀ ਹੁਣ।
ਪੈਂਹਠ ਛੱਬੀ ਲੱਗਾ, ਸਿਲੰਡਰ ਲੱਗਾ ਹੋਇਆ।
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਰੂਹ ਅਫਜ਼ਾ, ਘਰ ਦਾ ਬਣਿਆ ਹੋਇਆ, ਬਜ਼ਾਰੀ ਕੋਈ ਨਹੀਂ। ਇਹ ਰੂਹ ਅਫਜ਼ਾ ਸ਼ਰਬਤ ਅਸੀਂ ਘਰ ਬਣਾਉਂਦੇ ਹਾਂ ਜੀ।
ਅੱਛਾ ਜੀ, ਵਾਹ ਜੀ ਵਾਹ।
ਲਓ ਜੀ,
ਗਿਆਰਾਂ ਸਾਢੇ ਗਿਆਰਾਂ ਤੱਕ ਆ ਜੀ।
ਲਓ ਜੀ, ਉਸ ਤੋਂ ਬਾਅਦ ਹੁਣ ਇਹ ਦੇਖੋ ਜੀ ਗਲਾਸ ਬਣ ਗਿਆ। ਹੁਣ ਤੁਹਾਨੂੰ ਦਿਖਾਉਂਦੇ, ਇਹ ਸਾਡੀ ਰਬੜੀ ਹੈ, ਹੈਂਡਮੇਡ ਰਬੜੀ, ਪਿਓਰ ਸੱਤ ਸਾਢੇ ਸੱਤ ਫੈਟ ਦੁੱਧ ਦੀ।
ਅੱਛਾ ਜੀ, ਕੀ ਬਾਤ ਹੈ ਭਾਜੀ।
ਸੱਤ ਫੈਟ ਤੋਂ ਥੱਲੇ ਦੁੱਧ ਹੋਏਗਾ ਅਸੀਂ ਵਾਪਸ ਭੇਜ ਦਿੰਦੇ ਹਾਂ। ਮਸ਼ੀਨ ਘਰੇ ਲਾਈਏ, ਸੈਂਪਲ ਲਾ ਕੇ ਫਿਰ ਅਸੀਂ ਦੁੱਧ ਲੈਂਦੇ ਹਾਂ।
ਭਾਜੀ ਵੈਸੇ ਜਲੰਧਰ ਵਾਲੇ ਇਹ ਸੱਤ ਫੈਟ ਵਾਲਾ ਦੁੱਧ ਪਚਾ ਲੈਂਦੇ ਨੇ।
ਬਿਲਕੁਲ ਬਿਲਕੁਲ ਜੀ, ਆਹ ਦੇਖੋ ਜੀ, ਆਹ ਲਓ, ਇਹ ਨਾਮ ਇਹਦਾ ਰਬੜੀ ਹੈ, ਇਹ ਖੋਇਆ ਹੀ ਹੈ।
ਆਹੋ, ਕੀ ਬਾਤ ਹੈ, ਵਾਕਈ ਲੱਗ ਲੱਗ ਹੀ ਰਿਹਾ ਭਾਜੀ।
ਭਾਈ ਲੱਛੇ ਦੋ ਦੋ ਚਾਰ ਕਰ ਦਿਓ।
ਭਾਜੀ ਸਾਰੇ ਵਿੱਚ ਰਬੜੀ ਇੰਨੀ ਕੁਆਂਟੀਟੀ ਦੀ ਪਾਉਂਦੇ ਹੋ?
ਲਓ, ਹਾਂਜੀ ਹਾਂਜੀ ਹਾਂਜੀ,
ਵਾਹ,
ਆਹ ਲਓ ਜੀ, ਆਹ ਸਾਡਾ ਗਲਾਸ ਹੋ ਗਿਆ ਜੀ ਤਿਆਰ। ਕਾਜੂ ਆ ਗਏ, ਬਦਾਮ ਆ ਗਏ, ਆ ਚਮਚਾ ਲਾ ਕੇ ਜੀ।
ਆਈਸਕ੍ਰੀਮ ਵਾਲੇ
ਤਿੰਨ ਗਲਾਸ ਆ ਗੱਡੀ ਦੇਣੇ ਆ ਲਾਰਜ। ਆ ਲਓ ਜੀ, ਸਾਡਾ ਰਬੜੀ ਫਲੂਦਾ ਤਿਆਰ ਹੈ ਜੀ, overloaded.
ਓ ਹੋ ਹੋ, ਕੀ ਬਾਤ ਹੈ ਭਾਜੀ, Thank you so much ਭਾਜੀ, thank you so much ਜੀ।
ਪੈਸੇ ਆਏ, ਘੰਟਾ ਹੋਇਆ।
ਰਜਤ ਭਾਜੀ
ਬਰਫ ਦੇ, ਜਲਦੀ ਦੇ ਬਰਫ,
ਆਓ ਜੀ, ਰੈਡੀ ਹੋ ਗਿਆ। ਇਧਰ ਫੜ ਆ, ਫੜੋ ਜਰਾ, ਇਹਨੂੰ ਫੜੋ ਜਰਾ,
ਮੈਂ ਲੱਛੇ ਕੁੱਟਣੀ ਹੈ। ਸੂਆ ਹੈ, ਸੂਆ ਦੇ ਯਾਰ, ਸੂਆ ਇੱਥੇ
ਇਧਰਲੇ ਪਾਸੇ ਆਓ ਥੋੜਾ ਜਿਹਾ, ਇਧਰੋਂ ਲਾਈਟ ਥੋੜੀ ਜਿਹੀ ਨਾ ਉਹ ਬਲਰ ਕਰ ਰਹੀ ਹੈ, ਕੰਟਰੋਲ ਸੀਰੀਅਸਲੀ ਨਹੀਂ ਹੋ ਰਿਹਾ ਭਾਜੀ।
ਕੰਟਰੋਲ ਨਹੀਂ ਹੋ ਰਿਹਾ। ਲਾਓ ਚਾਰ ਜਲਦੀ ਜਰਾ। ਦੋ ਲੈਣੇ ਉਧਰ ਭਾਜੀ, ਦੋ ਇੱਧਰ ਮੇਰੇ ਵਾਸਤੇ, ਤਿੰਨ ਹੋਇਆ ਤਾਂ ਦੋ ਕੱਟ।
ਤੇ ਬੱਬਲ ਭਾਜੀ, thank you so ਮਚ, ਤੁਸੀਂ ਬਹੁਤ ਵਧੀਆ ਸਾਨੂੰ ਇੱਕ ਆਪਣੇ,
ਦੋ ਕੁ ਮਿੰਟ ਰੋਕ ਲੈ, ਠੰਡੇ ਕਰ ਦੇਣਾ, ਦੋ ਕੁ ਮਿੰਟ ਰੋਕ ਲੈ ਫਿਰ,
ਭਾਜੀ ਜਲੰਧਰ ਦੇ ਵਿੱਚ ਜਿਹਨੇ ਸਾਨੀ ਸਾਨੀ ਕੋਲ ਨਹੀਂ ਜਿਹੜਾ ਆਇਆ ਨਾ, ਉਹ ਪਿੱਛੇ ਨਹੀਂ ਆਇਆ। ਔਰ ਸਾਨੀ ਦੀ ਇੱਕੋ ਹੀ ਖਾਸੀਅਤ ਹੈ, ਕੁਆਲਿਟੀ, ਪਿਓਰਟੀ ਤੇ ਜਿਹੜੀ ਚੀਜ਼ ਦੇਣੀ ਰਜਾ ਕੇ ਦੇਣੀ ਹੈ।
ਕੀ ਬਾਤ ਹੈ ਜੀ। ਬਿਲਕੁਲ, ਪਹਿਲਾਂ ਤਾਂ ਭਾਈ ਉਹਨਾਂ ਨੇ ਲੋਕਾਂ ਨੂੰ ਦੇਸੀ ਘਿਓ ਖਾਣ ਲਾਤਾ, ਤੇ ਹੁਣ ਬਾਈ ਹੁਣਾਂ ਨੇ, ਬਾਈ ਹੁਣ ਕਹਿੰਦਾ ਸਾਢੇ ਸੱਤ ਦੀ ਫੈਟ ਦਾ
ਬਿਲਕੁਲ ਜੀ।
ਕੋਈ ਗੱਲ ਨਹੀਂ, ਕਸਟਮਰ ਵੀ ਵਧੀਆ ਹੁੰਦਾ।
ਰਬੜੀ ਹੁੰਦੀ ਆ। ਉਹ
ਸਾਢੇ ਸੱਤ ਦੀ ਫੈਟ ਹੈ, ਸਾਰਾ ਡਰਾਈ ਫਰੂਟ ਹੈ ਔਰ ਸਾਰਾ ਹੀ ਨੈਚੁਰਲ ਹੈ। ਗੂੰਦ ਕਤੀਰਾ ਜਿਹੜਾ ਠੰਡ ਪਾਉਂਦਾ ਅੰਦਰ ਠੰਡ, ਇਹ ਉਹ ਚੀਜ਼ ਹੈ।
ਭਾਜੀ ਮੈਂ ਤਾਂ ਉਹੀ ਗੱਲ ਕਰਦਾ, ਸ਼ਹਿਰ ਵਾਲਿਆਂ ਨੂੰ ਸਾਢੇ ਸੱਤ ਫੈਟ ਪਚ ਜਾਂਦੀ ਆ।
ਬਿਲਕੁਲ ਪਚਦੀ ਹੈ ਜੀ, ਜੇ ਪਚਾਉਣ ਵਾਲਾ ਹੋਵੇ ਤਾਂ ਜੀ।
ਬਿਲਕੁਲ ਭਾਜੀ, ਲੋ ਟੇਸਟ ਕਰਦੇ ਆ ਜੀ।
ਲੋ ਵੀਰੇ ਲੋ, ਹੁਣੇ ਲੋ, ਤੁਹਾਨੂੰ ਇਹ ਦੇਣੇ ਮਾੜੇ ਇੱਕ ਸਕਿੰਟ ਠੰਡੇ ਹੋ ਜਾਣੇ।
ਓਹੋ ਬਾਈ, ਬਿਲਕੁਲ ਬਰਫ਼ ਨਹੀਂ ਹੈਗੀ, ਬਿਲਕੁਲ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਓਵਰਲੋਡਡ ਮਿੱਠਾ ਆ।
ਆ ਗਿਆ, ਆ ਗਿਆ ਤੁਹਾਡੇ ਲਾਗੇ ਆ ਲਾਗੇ
ਸਾਰੀਆਂ ਇੰਨਾ ਕਿ ਜ਼ਬਰਦਸਤ ਫਲੇਵਰ ਨਿਕਲ ਕੇ ਆ ਰਿਹਾ ਨਾ ਭਾਜੀ, ਬਸ ਸਵਰਗ ਆ।
ਵਾਈਪਰ ਹੈਗਾ ਲੱਗਣਾ। ਲੋ ਫਿੱਕਾ ਹੋਣੇ ਲੋ।
ਖਾਣ ਤੋਂ ਬਾਅਦ ਇਹਦਾ ਦਾ ਮਿੱਠਾ ਮਿਲ ਜਵੇ ਨਾ, ਤਾਂ ਮੈਂ ਕਿਹਾ ਵੀ ਸਾਰੀ ਰਾਤ ਕਿਆ ਕਮਾਲ ਦੀ ਨਿਕਲਦੀ ਆ, ਤਾਂ ਸਵੇਰੇ ਜਿਹੜਾ ਦਿਨ ਨਿਕਲਣਾ ਉਹ ਉਸ ਤੋਂ ਬੈਟਰ ਹੋਣਾ ਜੀ। ਤੇ ਬਹੁਤ ਵਧੀਆ। ਤੇ ਹੁਣ ਆਪਾਂ ਇਹਨੂੰ ਖਾ ਕੇ ਤੇ ਉਸ ਤੋਂ ਬਾਅਦ ਬਾਈ ਹੁਣਾਂ ਨਾਲ ਗੱਲਬਾਤ ਕਰਨੀ ਆ ਵੀ ਪੰਜਾਹ ਸਾਲ ਹੋ ਗਿਆ ਬਾਈ ਹੁਣਾਂ ਨੂੰ ਸ਼ਾਪ ਸ਼ੁਰੂ ਕੀਤਿਆਂ ਨੂੰ, ਤੇ ਦੱਸਣਾ ਤੁਹਾਨੂੰ ਐਡਰੈਸ ਕਿੱਥੇ ਦਾ ਬਾਈ ਹੁਣਾਂ, ਸਾਰਾ ਟੋਟਲੀ ਤੁਹਾਨੂੰ ਦੱਸ ਦਿਆਂ ਜੀ।
ਅੰਕਲ ਜੀ ਤੁਹਾਡੇ ਕਿੰਨੇ? ਲੋ ਜੀ ਆ ਲਾਗੇ ਆ ਭਾਜੀ, ਲੈ ਲਿਓ ਜੀ, ਬਾਹਰ ਹੀ ਖੜੇ ਆ ਜਾਓ।
ਸੋ ਵਾਹ ਜੀ ਵਾਹ ਭਾਈ, ਇਹ ਮੈਂਗੋ ਸ਼ੇਕ, ਕਿਆ ਬਾਤ ਹੈ ਭਾਜੀ। ਚਲੋ ਇਧਰ ਦੁਬਾਰਾ ਬਾਈ ਹੁਣਾਂ ਕੋਲ ਚੱਲਦੇ ਆ ਤੇ ਇਧਰ ਤੁਹਾਨੂੰ ਦਿਖਾ ਦਈਏ। ਤੇ ਇਹ ਆ ਜੀ ਮੈਂਗੋ ਸ਼ੇਕ ਵਾਲਾ ਕਾਊਂਟਰ।
ਹਾਂਜੀ,
ਤੇ ਭਾਜੀ ਮੈਂਗੋ ਸ਼ੇਕ ਵੀ ਐਵੇਂ ਓਵਰਲੋਡਰ ਬਣਾਉਂਦੇ ਭਾਜੀ?
ਇਦਾਂ ਹੀ ਇਦਾਂ ਹੀ ਓਵਰਲੋਡਡ ਹੁਣ ਤੁਹਾਡੇ ਸਾਹਮਣੇ ਤਿਆਰ ਕਰਦੇ, ਬ੍ਰਦਰ ਤਿਆਰ ਕਰਨਗੇ ਜੀ ਸਾਡੇ।
ਭਾਈ ਤੁਸੀਂ ਮੈਨੂੰ ਲੱਗਦਾ ਆਪਣੇ ਆਦਤਾਂ ਖਰਾਬ ਕਰ ਰਹੇ ਹੋ ਬੰਦੇ ਨੇ ਖਾਣ ਪੀਣ ਦੀਆਂ।
ਰਸ਼ ਪੈਂਦਾ ਐਂ ਲੱਗਦਾ ਮੇਲੇ ਤੇ ਆਏ ਆਪਾਂ।
ਸੀਰੀਅਸਲੀ ਵਾਕਈ ਵਾਕਈ ਭਾਜੀ, ਜਲੰਧਰ 'ਚ ਮੇਲੇ, ਜਲੰਧਰ ਦੇ ਵਿੱਚ ਵਾਕਈ ਮੇਲਾ ਲੱਗ ਗਿਆ ਜੀ।
ਮੇਲਾ ਫੇਲ ਕੀਤਾ ਭਾਜੀ ਉਹਨਾਂ ਨੇ।
ਹਾਂਜੀ ਹਾਂਜੀ।
ਆਹ ਦੇਖੋ ਸਾਨੀ ਜੀ ਆਈਡੀ ਸਰਦਾਰ ਜੀ।
ਕੀ ਬਾਤ ਹੈ ਭਾਜੀ,
ਕੁਲਫੀ ਡਰਾਈ ਫਰੂਟ ਵਾਲੀ ਦਾ ਨਾ ਪਲੇਨ ਦੇ ਦਾਂ ਜੀ,
ਅਸੀਂ ਤਾਂ ਇਹ ਕਹਾਂਗੇ ਆਪਣੇ ਪੰਜਾਬੀ ਭਰਾ ਕੋਲ ਆਓ, ਇੱਕ ਵਾਰੀ ਮੌਕਾ ਦਿਓ।
ਜਿਹੜੀ ਕਹੋ ਹੁਕਮ ਕਰੋ।
ਬਿਲਕੁਲ
ਸਰਦਾਰ ਨੇ ਜਿਹੜੀ ਚੀਜ਼ ਦੇਣੀ ਹੈ ਉਹ ਲਾਜਵਾਬ ਹੋਣੀ ਹੈ।
ਲਾਜਵਾਬ, ਬਿਲਕੁਲ ਭਾਜੀ।
ਮੈਂ ਤੁਹਾਡੇ ਭਰਾਵਾਂ ਦੀ ਕਿਰਪਾ ਨਾਲ ਪਿਓਰਟੀ ਦਾ ਔਰ ਕੁਆਲਿਟੀ ਦਾ ਬਿਲਕੁਲ ਜੀ।
ਇੱਕ ਪਲੇਨ ਕੁਲਫੀ ਦਿਓ ਜੀ, ਇੱਕ ਵੱਡਾ ਗਲਾਸ ਤੁਹਾਡਾ।
ਪੱਕੀ ਗੱਲ ਆ ਭਾਜੀ, ਪਹਿਲਾਂ ਤਾਂ ਤੁਹਾਨੂੰ ਤੁਹਾਡਾ ਗਜਰੇਲਾ ਪਿਓਰਟੀ, ਉਹ ਤੋਂ ਹੁਣ ਤੁਹਾਡੀ ਜਿਹੜੀ ਆ ਆਈਸਕ੍ਰੀਮ ਤੁਸੀਂ ਬਣਾਤੀ ਆ, ਆ ਚੀਜ਼ਾਂ ਬਣਾਤੀਆਂ,
ਨਹੀਂ ਨਹੀਂ, ਆ ਗਏ, ਤਿੰਨ ਹੋ ਗਏ ਤੁਹਾਡੇ ਗਲਾਸ ਆ ਗਏ। ਆ ਜਾਓ, ਆ ਜਾਓ, ਲੈ ਲਓ।
ਬਣਾਇਆ।
ਉਸ ਤਰ੍ਹਾਂ ਹੀ ਲੱਗ।
ਹਾਂ, ਬਸ ਤੁਹਾਡਾ ਹੀ।
ਹਾਂਜੀ ਬਾਈ ਜੀ, ਭਾਜੀ, ਕਿੱਥੋਂ ਆਏ ਹੋ ਜੀ ਤੁਸੀਂ?
ਭਾਜੀ, ਆਪਾਂ ਹੁਸ਼ਿਆਰਪੁਰ ਤੋਂ ਆਏ ਜੀ, ਸਪੈਸ਼ਲ ਆਏ ਆ।
ਹੁਸ਼- ਹੁਸ਼ਿਆਰਪੁਰ ਤੋਂ ਸਪੈਸ਼ਲ,
ਅਸੀਂ ਵੀਡੀਓ ਦੇਖ ਕੇ ਆਏ ਹਾਂ, ਪਤਾ ਲੱਗਿਆ ਕਿ ਬਹੁਤ ਵਧੀਆ ਬਣਾਉਂਦੇ ਆ ਤੇ ਹੁਣ ਅੱਜ ਪੀ ਕੇ ਵੀ ਦੇਖਿਆ ਜੀ, ਬਹੁਤ ਵਧੀਆ।
ਕੀ ਬਾਤ ਹੈ।
ਕਾਜੂ, ਬਦਾਮ, ਇੰਨੀਆਂ ਚੀਜ਼ਾਂ ਪਾਈਆਂ, ਆਈਟਮ ਬਹੁਤ ਜ਼ਿਆਦਾ ਜ਼ਬਰਦਸਤ ਆ।
ਤੇ ਬਾਕੀ ਅਹ, ਲੱਗਾ ਜਦੋਂ ਵੀਡੀਓ ਦੇਖ ਕੇ ਆਏ ਹੋ, ਹੁਣ ਲੱਗਦਾ ਵੀ ਵਾਕਈ ਵੀ ਵਰਤ ਮਿਲੀ ਹੈ ਇਹ?
ਇਹੀ ਦੇਖ ਕੇ ਆਏ ਸੀ ਕਿ ਟੈਸਟ ਕਰਕੇ ਕੀ ਚੀਜ਼ ਬਣਾਉਂਦੇ ਆ, ਪਰ ਇੱਥੇ ਆ ਕੇ ਲੱਗਿਆ ਕਿ ਵਾਕਿਆ ਸਹੀ ਜੋ ਬੋਲਦੇ ਆ ਸਹੀ ਆ। ਬਹੁਤ ਵਧੀਆ ਆਈਟਮ ਆ ਬਾਈ, ਤਿਆਰ ਕੀਤੇ ਆ, ਮਜ਼ਾ ਆਇਆ।
ਕੀ ਬਾਤ ਹੈ ਜੀ, ਵਾਹ ਜੀ ਵਾਹ। ਵਾਕਈ ਭਾਜੀ, ਜਦੋਂ ਤੁਸੀਂ ਇਦਾਂ ਦਾ ਰਿਵਿਊ ਦੇਣਾ ਤੇ ਵਾਕਈ ਉਹ ਚੀਜ਼ ਬਣਦੀ ਆ ਨਾ।
ਹੈ ਹੀ ਬਾਈ, ਇਹ ਇਹ ਕਹਿਣੇ ਤੇ ਨਹੀਂ ਬਾਈ, ਚੀਜ਼ ਹੈ ਹੀ ਵਧੀਆ।
ਵਾਹ ਜੀ ਵਾਹ,
ਦੇਖੋ, ਇੰਨੀਆਂ ਆਈਟਮਾਂ ਪਾਈਆਂ ਗਈਆਂ ਨਾ, ਇੰਨੀਆਂ ਆਈਟਮਾਂ ਅਸੀਂ ਰੋਜ਼ ਘਰ ਨਹੀਂ ਖਾਂਦੇ ਹੋਣੇ, ਅੱਜ ਇੰਨੀਆਂ ਆਈਟਮਾਂ 'ਚ ਪਾਈਆਂ ਹੋਈਆਂ।
ਸੀਰੀਅਸਲੀ।
ਆ ਜਾਓ, ਨਹੀਂ ਤਾਂ ਜਲਦੀ ਜਲਦੀ।
ਹਾਂਜੀ ਰਜਤ ਭਾਜੀ,
ਬਹੁਤ ਜ਼ਿਆਦਾ ਟੇਸਟੀ ਹੈ, ਖਤਮ ਕਰ ਦੇਣਾ ਮੈਂ।
ਤੇ ਭਾਜੀ ਖਤਮ ਕਰੋ ਫਿਰ। ਕਿਵੇਂ ਕੈਂਟ
ਘੈਂਟ। ਮਿੱਠਾ ਤੁਹਾਨੂੰ ਪਤਾ ਹੀ ਮੈਨੂੰ ਪਸੰਦ ਨਹੀਂ ਹੈਗਾ, ਪਰ ਮੈਂ ਅੱਧਾ ਗਲਾਸ ਕਰਤਾ ਔਰ ਅਜੇ ਮੈਂ ਰੁਕਦਾ ਨਹੀਂ ਪਿਆ,
ਪਸੰਦ ਨਹੀਂ ਹੈਗਾ? ਬਿਲਕੁਲ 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 ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੇਰੇ ਕੋਲ ਨੋ ਮਿਲਕ ਸ਼ੇਕ ਆ ਜਾਣਾ, ਦੂਜਾ ਮੈਂਗੋ ਸ਼ੇਕ ਆ ਜਾਣਾ ਮੇਰਾ ਫੇਵਰੇਟ।
ਫਿਰ ਮੈਂ ਰੁਕ ਜਾਂਦਾ।
ਕਿ ਹਾਂਜੀ ਭਾਜੀ, ਲੈ ਕੀ ਬਾਤ ਹੈ ਵੀ,
ਰਬੜੀ ਰਬੜੀ ਨਿਕਲੀ, ਕੋਈ ਬਰਫ਼ ਨਹੀਂ ਹੈਗੀ, ਜਿਹੜਾ ਫ੍ਰਿਜ ਨੈਚੁਰਲ ਤਰੀਕੇ ਨਾਲ ਠੰਡਾ ਕਰ ਦਿੰਦੇ ਜੀ।
ਵਾਕਈ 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 ਭਾਜੀ, ਵਾਕਈ ਬਿਲਕੁਲ ਭਾਜੀ, ਸਵਾਦ ਆ ਗਿਆ ਭਾਜੀ ਵਾਕਈ।
ਮਜ਼ਾ ਆ ਗਿਆ, ਸਵਾਦ ਆ ਗਿਆ ਜੀ।
ਭਾਜੀ ਫਿਰ ਇੱਥੇ ਡਾਇਲੌਗ ਇੱਕ ਬਣਦਾ ਨਾ ਉਹ
मजा ना आए खाने में, सानी जी की रिपोर्ट लगाएंगे थाने में।
ਰਬੜ।
ਇਹੋ ਚੀਜ਼ ਹੈ ਜੀ।
ਬਿਲਕੁਲ ਬਿਲਕੁਲ ਭਾਜੀ।
ਭਾਜੀ ਦਾ ਪੈਟ।
ਹਾਂਜੀ ਬਾਈ ਜੀ, ਅਹ ਬਾਈ ਕਿੱਥੋਂ ਆਏ ਹੋ?
ਹਾਂਜੀ, ਕਿੱਦਾਂ ਹਾਲ ਭਾਈ ਜੀ? ਭਾਈ ਸਪੈਸ਼ਲ ਦਿੱਲੀ ਤੋਂ ਆਏ ਹਾਂ ਅਸੀਂ, ਫਲਿੱਪਕਾਰਟ ਵਿੱਚ ਜੌਬ ਕਰਦੇ ਹਾਂ।
ਅੱਛਾ
ਸਾਨੂੰ ਆ ਸਾਡੇ ਭਾਜੀ ਫਰੈਂਡ ਸਾਡੇ ਨਾਲ ਜੁੜੇ ਹੋਏ ਸੀਗੇ, ਸਾਨੂੰ ਉਹਨਾਂ ਨੇ ਦੱਸਿਆ ਸੀਗਾ ਕਿ ਇੱਥੇ ਸਪੈਸ਼ਲ ਭਾਜੀ ਉਹਨਾਂ ਦੀ ਸ਼ਾਪ ਹੈ, ਸ਼ੇਕ ਵਗੈਰਾ, ਆਈਸਕ੍ਰੀਮ ਵਗੈਰਾ ਬੜੇ ਟੇਸਟੀ ਹੁੰਦੇ ਨੇ।
ਅੱਛਾ,
ਤੇ ਮੈਂ ਕਿੰਨੇ ਮਹੀਨੇ ਤੋਂ ਪਲਾਨ ਬਣਾ ਰਿਹਾ ਸੀਗਾ ਕਿ ਜਾਊਂਗਾ ਜਾਊਂਗਾ, ਪਰ ਸਾਡਾ ਜਲੰਧਰ ਦਾ ਟੂਰ ਨਹੀਂ ਲੱਗ ਰਿਹਾ ਸੀਗਾ।
ਓਕੇ,
ਹੁਣ ਸਾਡਾ ਟੂਰ ਲੱਗਾ ਆ ਪੰਦਰਾਂ ਦਿਨਾਂ ਦਾ, ਤੇ ਮੈਂ ਆਇਆ ਕੱਲ੍ਹ, ਤੇ ਮੈਂ ਇਹਨਾਂ ਨੂੰ ਕਿਹਾ ਕੰਮ ਬਾਅਦ ਚੋਂ ਕਰਾਂਗੇ, ਪਹਿਲਾਂ ਤੁਸੀਂ ਸਾਨੂੰ ਸ਼ੇਕ ਪਿਲਾ ਕੇ ਲੈ ਕੇ ਆਓ ਜਾਂ ਆਈਸਕ੍ਰੀਮ ਖਵਾਓ, ਜਿਹੜੀ ਤੁਸੀਂ ਸਾਨੂੰ ਹਰ ਵਕਤ ਸੁਣਾਉਂਦੇ ਰਹਿੰਦੇ ਹੋ। ਤੇ ਅੱਜ ਆਪਾਂ ਇੱਥੇ ਸਪੈਸ਼ਲ ਆਏ ਹਾਂ ਖਾਣ ਲਈ।
ਕੀ ਬਾਤ ਹੈ ਭਾਜੀ।
ਹਾਂਜੀ ਬਾਈ, ਪੰਜਾਬ ਤੁਹਾਨੂੰ ਪਤਾ ਹੈ, ਪੰਜਾਬ, ਪੰਜਾਬੀ, ਸਾਰਾ ਕੁਝ ਵਧੀਆ ਹੈ।
ਤੇ ਕਿਵੇਂ ਦਾ ਲੱਗਾ ਭਾਜੀ?
ਮੇਰਾ ਬਰਥ ਵੀ ਪੰਜਾਬ 'ਚ ਹੋਇਆ ਹੈ, ਸਭ ਕੁਝ ਘੈਂਟ ਹੈ ਤੇ ਭਾਈ ਉਹਨਾਂ ਦਾ ਸੁਭਾਅ ਸਾਰਾ ਕੁਝ, ਤੇ ਪ- ਪੰਜਾਬ ਅਲੱਗ ਹੀ ਹੈ, ਬਿਲਕੁਲ ਅਲੱਗ ਹੈ।
ਅੱਛਾ ਜੀ,
ਪੰਜਾਬ ਅਲੱਗ ਹੈ, ਪੰਜਾਬ ਦੇ ਲੋਕ ਅਲੱਗ।
ਪੰਜਾਬ ਦੇ ਖਾਣੇ ਅਲੱਗ,
ਬਿਲਕੁਲ ਜੀ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਾ ਵੀ ਬਹੁਤ ਜ਼ਿਆਦਾ ਜੀ।
ਕੀ ਬਾਤ ਹੈ। ਚਲੋ ਭਾਜੀ, thank you ਸੋ ਮਚ ਭਾਜੀ।
ਹੈਗੇ, ਧੰਨਵਾਦ ਜੀ।
ਤੇ ਬਾਈ ਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੀ ਉਮਰ ਦੇ ਤਾਂ ਜਿਹੜੇ ਮੁੰਡੇ ਹੈਗੇ ਕੈਨੇਡਾ ਦੇ ਸੁਪਨੇ ਲੈਂਦੇ ਨੇ, ਬਾਹਰ ਦੇ ਸੁਪਨੇ ਲੈਂਦੇ ਆ, ਤੁਸੀਂ ਇੱਥੇ ਕਿੱਥੇ?
ਹਾਂਜੀ ਹਾਂਜੀ। ਨਹੀਂ, ਮੈਂ ਇੱਥੇ ਕਾਰੋਬਾਰ ਕਰ ਰਿਹਾ ਆਪਣਾ, ਨਾਲ ਨਾਲ ਪੜ੍ਹਾਈ ਕਰ ਰਿਹਾ, ਨਾਲ ਨਾਲ ਆਪਣੇ ਫਾਦਰ ਦੀ, ਆਪਣੇ ਚਾਚੂ ਦੀ ਹੈਲਪ ਕਰ ਰਿਹਾ ਜੀ। ਤੇ ਮੈਂ ਇੱਥੇ ਖੁਸ਼ ਹਾਂ ਰਹਿ ਕੇ।
ਅੱਛਾ ਜੀ,
ਕੈਨੇਡਾ ਅਮਰੀਕਾ ਨਹੀਂ ਜਾਣਾ ਸੀ, ਇੱਥੇ ਕੈਨੇਡਾ ਅਮਰੀਕਾ ਲੈ ਕੇ ਆਵਾਂਗੇ।
ਨਹੀਂ ਅਹ ਕਿਹਨੂੰ ਕੈਨੇਡਾ ਅਮਰੀਕਾ ਦਾ ਕਿਹੜਾ ਲਿਆਉਣਾ? ਡੋਨਲਡ ਟਰੰਪ ਦਾ ਪਹਿਲਾਂ ਹੀ ਵਿਚਾਰੇ ਇੱਧਰ ਭੇਜੀ ਜਾਂਦਾ।
ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੰਜਾਬ 'ਚ ਰਹਿ ਕੇ ਪੰਜਾਬ ਦੀ ਉਹ ਜਵਾਨੀ ਨੂੰ ਆਪਣੇ ਨਾਲ ਆਪਦੇ ਯੂਥ ਨੂੰ ਨਾ ਉਹ ਕਰਨਾ ਆਪਾਂ ਮੋਟੀਵੇਟ ਵੀ ਪੰਜਾਬ 'ਚ ਰਹਿ ਕੇ ਸਾਰਾ ਕੁਝ ਮਿਲ ਸਕਦਾ ਹੈ, ਪੰਜਾਬੋਂ ਬਾਹਰ ਜਾਣ ਦੀ ਕੋਈ ਲੋੜ ਨਹੀਂ।
ਕੀ ਬਾਤ ਹੈ, ਕੀ ਬਾਤ ਹੈ ਭਾਜੀ, ਕੀ ਬਾਤ ਹੈ। ਵਾਕਈ ਬਾਈ ਜੇ ਇਦਾਂ ਦੀ ਸੋਚ ਹਰੇਕ ਨੌਜਵਾਨ ਦੀ ਹੋ ਜਾਵੇ ਤਾਂ ਮੈਨੂੰ ਲੱਗਦਾ ਵਾਕਈ ਕਿਸੇ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਨਹੀਂ ਜੀ ਨਹੀਂ, ਜਿਹਦਾ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ।
ਉਹਦਾ ਇੱਥੇ ਅਮਰੀਕਾ।
ਅਮਰੀਕਾ।
ਕੀ ਬਾਤ ਹੈ ਭਾਜੀ।
ਬਿਲਕੁਲ ਬਿਲਕੁਲ, ਇੱਥੇ ਹੀ ਰਹਿਣਾ, ਇੱਥੇ ਹੀ ਕੰਮਕਾਰ ਕਰਨਾ ਹੈ ਜੀ।
ਤੇ ਹੁਣ ਤੇ ਬਾਈ ਹੁਣ ਅਮਰੀਕਾ ਦਾ ਤਾਂ ਹੁਣ ਤੁਸੀਂ ਮੈਨੂੰ ਨਾਂ ਲੈਤਾ, ਤੇ ਹੁਣ ਤੁਸੀਂ ਸਾਨੂੰ ਇੱਕ ਮੈਂਗੋ ਸ਼ੇਕ ਪਿਲਾ ਰਹੇ ਹੋ ਭਾਜੀ ਫਿਰ?
ਬਿਲਕੁਲ ਬਿਲਕੁਲ, ਤੁਸੀਂ ਇੱਧਰਲੇ ਪਾਸੇ ਆਓ, ਤੁਹਾਨੂੰ ਮੈਂਗੋ ਸ਼ੇਕ ਬਣਾ ਕੇ ਦਿਖਾਉਂਦੇ।
ਤੇ ਹਾਂਜੀ ਬਾਈ ਜੀ, ਤੇ ਪਿਲਾਓ ਫਿਰ ਭਾਜੀ, ਕਿਹੜਾ ਤੁਸੀਂ ਇੱਕ ਵਾਇਰਲ ਜਿਹੜਾ ਹੈਗਾ ਮਿਲਕ ਸ਼ੇਕ ਬਣਾਉਂਦੇ ਹੋ ਜੀ?
ਹਾਂਜੀ ਹਾਂਜੀ ਬਾਈ ਜੀ, ਮੈਂਗੋ ਸ਼ੇਕ। ਲੋ ਜੀ, ਇਹ ਹੁੰਦੀ ਹੈ ਜੀ ਅੰਬ ਤੇ ਖੰਡ, ਪਿਓਰ ਸਫੈਦਾ ਅੰਬ ਨਾਲ ਖੰਡ ਪਾ ਕੇ ਘਰੋਂ ਗ੍ਰਾਈਂਡ ਕਰਕੇ ਲੈ ਕੇ ਆਈਦਾ। ਇੱਥੇ ਸਾਡੇ ਕੋਲ ਸਿਰਫ ਕੰਮ ਕਰਨ ਲਈ ਤਿੰਨ ਤੋਂ ਸਾਢੇ ਤਿੰਨ ਘੰਟੇ ਨੇ।
ਅੱਛਾ ਜੀ, ਓਕੇ,
ਉਹਦੇ ਵਿੱਚ ਆਪਾਂ ਅੰਬ ਛਿੱਲ ਕੇ ਆਪਣੇ ਹੱਥ ਲਪੇਟ ਕੇ ਕੰਮ ਨਹੀਂ ਕਰ ਸਕਦੇ, ਕਿਉਂਕਿ ਗਾਹਕ ਨੂੰ ਸਫਾਈ ਵੀ ਦੇਣੀ ਹੈ ਨਾਲ ਨਾਲ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਜੇ ਕਿਸੇ ਨੂੰ ਕੋਈ ਵੀ ਸ਼ੱਕ ਹੋਏ ਇਹਦੀ ਕੁਆਲਿਟੀ ਵਿੱਚ, ਜਦੋਂ ਮਰਜ਼ੀ ਆ ਸਕਦਾ, ਮੇਰੇ ਕੋਲ ਲਿਜਾ ਸਕਦਾ ਤੇ ਸੈਂਪਲ ਚੈੱਕ ਕਰਾ ਸਕਦਾ।
ਕੀ ਬਾਤ ਹੈ ਭਾਜੀ,
ਠੀਕ ਹੈ ਜੀ। ਆਹ ਦੇਖੋ, ਇਹ ਡੱਬਾ ਭਰਿਆ ਹੋਇਆ ਜੀ ਉਹਦਾ, ਅੰਬ ਤੇ ਖੰਡ ਨੂੰ ਗ੍ਰਾਈਂਡ ਕਰਕੇ ਘਰੋਂ ਲੈ ਕੇ ਆਏ ਆ ਜੀ।
ਵਾਹ ਜੀ ਵਾਹ, ਬਿਲਕੁਲ ਭਾਜੀ ਬਿਲਕੁਲ।
ਠੀਕ ਹੈ ਜੀ, ਆਪਾਂ ਇਧਰੋਂ ਐਡ ਕਰਾਂਗੇ ਨਾਲ ਨਾਲ ਇਹਨੂੰ। ਲਓ ਜੀ, ਸਭ ਤੋਂ ਪਹਿਲਾਂ ਆਪਣੇ ਕੋਲ ਆ ਗਿਆ ਅੰਬ ਤੇ ਖੰਡ, ਉਸ ਤੋਂ ਬਾਅਦ ਆਏਗਾ ਜੀ ਇਹਦੇ ਵਿੱਚ ਦੁੱਧ। ਦੁੱਧ ਯੂਜ਼ ਕਰੀਦਾ ਜੀ,
ਨਹੀਂ, ਵਾਕਈ ਮੈਂਗੋ ਦੀ ਖੁਸ਼ਬੂ ਇੱਥੇ ਤੱਕ ਆ ਰਹੀ ਹੈ ਭਾਜੀ।
ਮੈਂ ਕਿਹਾ ਜੀ ਬਿਲਕੁਲ ਮੈਂਗੋ ਓਰੀਜਨਲ ਯੂਜ਼ ਕਰੀਦੀ ਹੈ ਜੀ। ਜਦੋਂ ਨਵਾਂ ਨਵਾਂ ਸੀਜ਼ਨ ਆਉਂਦਾ, ਸਾਢੇ ਤਿੰਨ ਸੌ ਚਾਰ ਸੌ ਰੁਪਏ ਕਿਲੋ ਲੈ ਕੇ ਅੰਬ ਅਸੀਂ ਇਸਤੇਮਾਲ ਕਰਦੇ ਹਾਂ, ਕੋਈ ਡੁਪਲੀਕੇਸੀ ਵਾਲਾ ਕੰਮ ਨਹੀਂ। ਉਸ ਤੋਂ ਬਾਅਦ ਆਏਗਾ ਜੀ ਦੁੱਧ।
ਕੀ ਬਾਤ ਹੈ ਭਾਜੀ।
ਦੁੱਧ ਆ ਗਿਆ ਜੀ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਜੀ ਬਰਫ਼। ਬਰਫ਼ ਸੀਜ਼ਨ ਦੇ ਹਿਸਾਬ ਨਾਲ ਹੁੰਦੀ ਹੈ, ਜੇ ਗਰਮੀਆਂ ਦੇ ਦਿਨ ਨੇ ਫਿਰ ਬਰਫ਼ ਥੋੜੀ ਜ਼ਿਆਦਾ, ਕਿ ਕੋਈ ਚਿਲਡ ਪਸੰਦ ਕਰਦੇ ਲੋਕੀ, ਤੇ ਦੇ ਦਿਨ ਹੈਗੇ ਥੋੜੇ ਠੰਡੇ ਮੱਠੇ, ਫਿਰ ਬਰਫ਼ ਨੂੰ ਘਟਾ ਦਿੱਤਾ ਜਾਂਦਾ ਉਸ ਹਿਸਾਬ ਨਾਲ।
ਹੂੰ, ਓਕੇ। ਅਸਾ ਅੱਛਾ, ਫਲੂਦਾ ਵਿੱਚ ਤਾਂ ਤੁਸੀਂ ਬਰਫ਼ ਬਿਲਕੁਲ ਯੂਜ਼ ਕਰਦੇ ਨਹੀਂ ਨਾ?
ਫਲੂਦਾ 'ਚ ਤਾਂ ਬਿਲਕੁਲ ਨਹੀਂ ਯੂਜ਼ ਕਰਦੇ ਜੀ। ਇਹ 'ਚ ਐਡ ਕਰਨੀ ਪੈਂਦੀ ਕਿਉਂਕਿ ਇਹ 'ਚ ਅੰਬ ਵੀ ਗਰਮ, ਖੰਡ ਵੀ ਗਰਮ ਤੇ ਦੁੱਧ ਵੀ ਗਰਮ ਹੁੰਦਾ, ਇਹ 'ਚ ਥੋੜੀ ਜਿਹੀ ਐਡ ਕਰਨੀ ਪੈਂਦੀ ਹੈ ਜੀ।
ਬਿਲਕੁਲ। ਕੀ ਬਾਤ ਹੈ ਭਾਜੀ।
ਹਾਂਜੀ, ਹੁਣ ਇਹਨੂੰ ਗ੍ਰਾਈਂਡ ਕਰਾਂਗੇ ਜੀ। ਭਾਈ ਜੀ, ਇੱਧਰ ਪੁੱਛ ਲਓ ਮੈਂਗੋ ਸ਼ੇਕ ਦੇ ਇਹਨੂੰ ਕਿੰਨੀ ਫੇਲ ਹੋ ਗਈ। ਲਓ, ਇੰਨਾ ਥਿੱਕ ਮੈਂਗੋ ਸ਼ੇਕ, ਐਡਾ ਗਾੜਾ, ਜੋ ਪ੍ਰਾਈਸ ਰੇਂਜ ਮੇਰੀ ਹੈ ਉਹਦੇ ਵਿੱਚ ਪੰਜਾਬ ਛੱਡੋ ਪੂਰੇ ਹਿੰਦੁਸਤਾਨ 'ਚ ਕੋਈ ਨਹੀਂ ਪਿਆ ਸਕਦਾ ਜੀ।
ਅੱਛਾ ਅੱਛਾ, ਨਾਲ ਨਾਲ ਬਣ ਕੇ ਉਧਰੋਂ ਗ੍ਰੈਂਡ ਹੋਈ ਜਾ ਰਿਹਾ, ਨਾਲ ਨਾਲ ਇੱਧਰ ਬਣ ਕੇ ਆਈ ਜਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਆ ਦੇਖੋ, ਇਹਨੂੰ ਆਪਾਂ ਦੋ ਤਿੰਨ ਵਾਰੀ ਗ੍ਰਾਈਂਡ ਕਰਾਂਗੇ।
ਅੱਛਾ,
ਜਦੋਂ ਦੋ ਤਿੰਨ ਵਾਰੀ ਗ੍ਰਾਈਂਡ ਕਰਾਂਗੇ, ਇਹਦੀ ਜਿਹੜੀ ਸਮੂਥਨੈਸ ਆ ਉਹ ਹੋਰ ਵਧੇਗੀ, ਸ਼ੇਕ ਪੀਣ ਦਾ ਹੋਰ ਮਜ਼ਾ ਆਏਗਾ।
ਕੀ ਬਾਤ ਹੈ ਭਾਜੀ।
ਬਿਲਕੁਲ ਜੀ। ਆ ਦੇਖੋ ਜੀ, ਸ਼ੇਕ ਦੀ ਇੰਨੀ ਥਿਕਨੈਸ, ਇੰਨੀ ਵਧੀਆ ਕੁਆਲਿਟੀ ਜਲੰਧਰ ਸ਼ਹਿਰ 'ਚ ਤੁਹਾਨੂੰ ਪੂਰੇ ਕਿਤੇ ਨਹੀਂ ਮਿਲੂਗੀ।
ਨਹੀਂ ਭਾਜੀ, ਬਿਲਕੁਲ ਮਿਲੀ।
ਲਓ ਜੀ,
ਇਹ ਕਿੰਨੀ ਵਾਰੀ ਭਾਜੀ ਰਿਪੀਟ ਹੋਣਾ ਦੇ ਵਿੱਚ ਜਾਣ ਲਈ?
ਦੋ ਤੋਂ ਤਿੰਨ ਵਾਰੀ, ਸਿਰਫ ਸਿਰਫ ਦੋ ਤੋਂ ਤਿੰਨ ਵਾਰੀ ਉਹਦੇ ਵਿੱਚ ਸ਼ੇਕ ਪੂਰੇ।
ਸਰ ਦੋ ਤੋਂ ਤਿੰਨ ਵਾਰੀ।
ਸਿਰਫ ਇਹ ਵੀ ਇਸ ਕਰਕੇ ਕਰੀਦਾ ਤਾਂ ਕਿ ਜਿਹੜੀ ਬਰਫ਼ ਆ ਉਹ ਗਾਹਕ ਦੇ ਮੂੰਹ 'ਚ ਨਾ ਆਏ, ਉਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਏ, ਸ਼ੇਕ ਸਮੂਥ ਹੋ ਜਾਏ।
ਕੀ ਬਾਤ ਹੈ।
ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਗਲਾਸਿਸ।
ਅੱਛਾ ਭਾਈ, ਤੁਹਾਡੇ ਕੋਲ ਸਭ ਤੋਂ ਦੂਰੋਂ ਕਸਟਮਰ ਕਿੱਥੋਂ ਤੱਕ ਆਇਆ ਹੈ?
ਬਾਹਰਲੇ ਮੁਲਕਾਂ ਤੋਂ ਬੜੇ ਆਉਂਦੇ ਜੀ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ। ਇਹ ਪਿਛਲੇ ਸਾਲ ਜਦੋਂ ਚੱਲਦਾ ਸੀਜ਼ਨ ਸੀਗਾ, ਇੱਕੋ ਪਾਰਟੀ ਘੱਟੋ ਘੱਟ ਦੋ ਤਿੰਨ ਵਾਰ ਤਿੰਨ ਚਾਰ ਕਿਲੋ ਤੋਂ ਵੱਧ, ਦਸ ਕਿਲੋ ਤੋਂ ਵੱਧ ਗਜਰੇਲਾ ਲੈ ਕੇ ਗਈ ਪੈਕ ਕਰਾ ਕੇ ਬਾਹਰ ਦੁਬਈ ਦੇ ਵਿੱਚ।
ਕੀ ਬਾਤ ਹੈ ਭਾਜੀ।
ਦੁਬਈ ਦੇ ਸ਼ੇਖਾਂ ਨੂੰ ਗਜਰੇਲਾ ਖਵਾਤਾ ਜੀ।
ਓਹ ਵਾਹ ਜੀ ਵਾਹ।
ਹੋਰ ਦੱਸੋ। ਲੋ ਜੀ, ਸ਼ੇਕ ਭਰਨੇ ਸ਼ੁਰੂ ਕਰਾਂਗੇ ਆਪਣੇ।
ਭਾਜੀ ਆਹ ਦਿਖਾ ਦਿਓ ਕਰੋ।
ਭਾਈ ਫਿਰ ਤਿੰਨ ਘੰਟੇ ਲਗਾਤਾਰ ਨੌਨ ਸਟਾਪ ਕੰਮ ਚੱਲਦਾ ਰਹਿੰਦਾ ਤੁਹਾਡਾ?
ਬਿਲਕੁਲ ਜੀ, ਨੌਨ ਸਟਾਪ ਜੱਗ।
ਕਿਉਂਕਿ ਮੈਂ ਜਦੋਂ ਦਾ ਦੇਖ ਰਿਹਾ ਤੁਹਾਨੂੰ ਇੱਥੇ ਇੱਕ ਮਿੰਟ ਵੀ ਤੁਸੀਂ ਵਿਹਲੇ ਨਹੀਂ ਖੜੇ।
ਨਹੀਂ ਜੀ ਨਹੀਂ, ਬਸ ਇਹ ਭਰਾਵਾਂ ਦਾ ਪਿਆਰ ਹੈ ਜੀ, ਪਰਮਾਤਮਾ ਦੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ। ਕੋਈ ਹੰਕਾਰ ਨਹੀਂ ਹੈ ਜੀ, ਕੋਈ ਵੱਡੀਆਂ ਕੋਠੀਆਂ ਵੱਡੀਆਂ ਗੱਡੀਆਂ ਦਾ ਸ਼ੌਂਕ ਨਹੀਂ ਹੈ, ਆਪ ਮਿਹਨਤ ਕਰਨ ਦੇ ਸ਼ੌਕੀਨ ਹੈ ਜੀ ਸ਼ੁਰੂ ਤੋਂ, ਠੀਕ ਹੈ ਜੀ।
ਕੀ ਬਾਤ ਹੈ, ਵਾਹ ਜੀ ਵਾਹ, ਕੀ ਬਾਤ ਹੈ।
ਜੋ ਦਾਦਾ ਜੀ ਨੇ ਸਿਖਾਇਆ, ਜੋ ਉਹਨਾਂ ਨੇ ਆ ਕੇ ਪਾਕਿਸਤਾਨ ਤੋਂ ਆਏ ਸੀਗੇ ਜੀ, ਪਿਸ਼ੋਰ ਸ਼ਹਿਰ ਦੇ ਰਹਿਣ ਵਾਲੇ ਸੀ, ਵਿਜੋੜ ਉਹਨਾਂ ਦਾ ਪਿੰਡ ਸੀ, ਪਿਸ਼ੋਰ ਦੇ ਰਹਿਣ ਵਾਲੇ ਸੀ ਉੱਥੇ, ਠੀਕ ਹੈ ਜੀ।
ਅੱਛਾ, ਪਿਸ਼ੌਰ ਸ਼ਹਿਰ। ਅੱਛਾ ਜੀ,
ਜੋ ਉਹਨਾਂ ਨੇ ਸਿਖਾਇਆ ਜੀ ਆ ਕੇ, ਉਹਨਾਂ ਦੀ ਬਸ ਸਿੱਖਿਆ ਤੇ ਉਹਨਾਂ ਦੇ ਜਿਹੜੇ ਨਕਸ਼ੇ ਕਦਮ ਨੇ ਉਹਨਾਂ ਤੇ ਚੱਲੀ ਜਾਂਦੇ ਆ ਜੀ।
ਵਾਹ,
ਜੋ ਉਹਨਾਂ ਨੇ ਬੂਟਾ ਲਾਇਆ ਉਹਦੇ ਫਲ ਤੋੜ ਕੇ ਅਸੀਂ ਖਾਂਦੇ ਪਏ ਆ ਜੀ।
ਕੀ ਬਾਤ ਹੈ ਭਾਜੀ,
ਇਹ ਆਪਣਾ ਮੈਂਗੋ ਸ਼ੇਕ ਆ ਗਿਆ। ਉਸ ਤੋਂ ਬਾਅਦ ਆਏਗੀ ਜੀ ਟੂਟੀ ਫਰੂਟੀ, ਟੂਟੀ ਫਰੂਟੀ ਆਏਗੀ ਜੀ।
ਵਾਹ ਜੀ ਵਾਹ,
ਉਸ ਤੋਂ ਬਾਅਦ ਆਏਗੀ ਜੀ ਕਿਸ਼ਮਿਸ਼, ਸੌਗੀ ਕਹਿੰਦੇ ਆ, ਕਿਸ਼ਮਿਸ਼ ਵੀ ਕਹਿੰਦੇ ਆ ਜੀ,
ਓਹੋ ਬਿਲਕੁਲ।
ਜਿੱਦਾਂ ਦਾ ਜਿਹਦਾ ਏਰੀਆ ਉਸ ਹਿਸਾਬ ਨਾਲ ਉਸ ਦੀ ਭਾਸ਼ਾ, ਸੌਗੀ ਤੇ ਕਿਸ਼ਮਿਸ਼ ਵੀ।
ਹੂੰ
ਉਸ ਤੋਂ ਬਾਅਦ ਆਣਗੇ ਜੀ ਕਾਜੂ, ਭਰ ਕੇ ਹੱਥ ਆਏਗਾ ਜੀ ਕਾਜੂਆਂ ਦਾ, ਕੰਜੂਸੀ ਕੋਈ ਨਹੀਂ।
ਓਹੋ ਭਾਜੀ, ਮਿਲਕ ਸ਼ੇਕ ਪਿਲਾ ਰਹੇ ਹੋ ਜਾਂ ਖਵਾ ਰਹੇ ਹੋ?
ਇਹ ਖਾਣ ਪੀਣ ਵਾਲਾ ਸ਼ੇਕ ਹੈ ਜੀ, ਖਾਣ ਪੀਣ ਵਾਲਾ ਸ਼ੇਕ ਹੈ ਜੀ।
ਖਾਣ ਪੀਣ ਵਾਲਾ, ਕੀ ਬਾਤ ਹੈ ਜੀ,
ਉਸ ਤੋਂ ਬਾਅਦ ਆਣਗੇ ਜੀ ਚੈਰੀਆਂ, ਕਰੋਂਦਾ ਚੈਰੀ। ਇਹ ਕਰੋਂਦਾ ਚੈਰੀ ਇਹੋ ਜਿਹਾ ਡਰਾਈ ਫਰੂਟ ਹੈ ਜਿਹੜਾ ਹਰ ਕੋਈ, ਕੋਈ ਛੋਟਾ ਬੱਚਾ ਆਉਂਦਾ, ਕੋਈ ਵੱਡੀ ਉਮਰ ਦਾ ਬੰਦਾ, ਸਿਆਣੀ ਉਮਰ ਦਾ ਬੰਦਾ, ਹਰ ਬੰਦਾ ਬਹੁਤ ਪਸੰਦ ਨਾਲ ਖਾਂਦਾ।
ਸਮਝਣਾ।
ਉਸ ਤੋਂ ਬਾਅਦ ਆਏਗਾ ਜੀ ਬਦਾਮ, ਪੰਜਾਬੀਆਂ ਦੀ ਸਿਹਤ ਦਾ ਰਾਜ।
ਓਹੋ ਭਾਜੀ, ਬਦਾਮਾਂ ਨਾਲ ਤੁਹਾਡੀ ਮੈਨੂੰ ਲੱਗਦਾ ਵਾਹਵਾ ਦੁਸ਼ਮਣੀ ਲੱਗਦੀ ਹੈ ਨਾ?
ਨਹੀਂ ਨਹੀਂ ਜੀ, ਪੰਜਾਬਾਂ ਦਾ ਦੁਸ਼ਮਣੀ ਕੋਈ ਨਹੀਂ ਜੀ।
ਨਹੀਂ, ਕਿਉਂਕਿ ਤੁਸੀਂ ਜਦੋਂ ਵੀ ਸ਼ੁਰੂ ਕਰਦੇ ਹੋ, ਜਦੋਂ ਗਜਰੇਲੇ 'ਚ ਕਰਦੇ ਹੋ, ਉੱਥੇ ਵੀ ਬਦਾਮਾਂ ਦੀ ਰੀਲ ਬਣਾ ਦਿੰਦੇ ਹੋ।
ਸਾਡੀ ਟੁੱਟ ਬ੍ਰਦਰ ਨਾਲ ਬਹੁਤ ਦੋਸਤੀ ਹੈ ਜੀ, ਉਹਨਾਂ ਕੋਲ ਸਿੱਧੇ ਹੀ ਆਉਂਦੇ ਨੇ ਕੈਲੀਫੋਰਨੀਆ ਤੋਂ।
ਟੁੱਟ ਬ੍ਰਦਰ
ਅੱਛਾ,
ਤੇ ਵਾਕਿਆ ਟੁੱਟ ਬ੍ਰਦਰ ਦਾ ਮੇਰੇ ਕੋਲ ਥੈਲਾ ਨਹੀਂ ਪਿਆ ਸੀ, ਉਹਨੇ ਕੱਲ ਚਾਰ ਬੋਰੀਆਂ ਆਈਆਂ, ਸੌ ਕਿਲੋ ਬਦਾਮ ਟੁੱਟ ਬ੍ਰਦਰ ਦਾ ਆਇਆ ਕੱਲ।
ਕੈਲੀਫੋਰਨੀਆ ਬਦਾਮ ਨੇ।
ਕੀ ਬਾਤ ਹੈ ਭਾਜੀ, ਕੀ ਬਾਤ।
ਅੱਠ ਸੌ ਦਸ ਰੁਪਏ ਕਿਲੋ ਰੇਟ ਹੈ ਇਸ ਵੇਲੇ।
ਲਓ ਜੀ, ਇਹਨਾਂ ਨੇ ਦੱਸਤਾ ਭਾਈ ਉਹਨਾਂ ਨੇ ਵੀ ਠੇਕਾ ਵੀ ਬਦਾਮਾਂ ਦਾ ਇਹਨਾਂ ਨੇ ਸਿੱਧਾ ਮਾਰਿਆ ਹੋਇਆ।
ਲੋ ਜੀ, ਇਹ ਠੇਕਾ ਬਦਾਮਾਂ ਸਿੱਧਾ ਹੀ ਵੱਜਿਆ ਜੀ ਉਹਨਾਂ ਨਾਲ।
ਹਾਂ, ਟੁੱਟ ਬ੍ਰਦਰ ਦੀ ਡਿਗਰੀ
ਇਹ ਕਾਲੀਆਂ ਵਾਲੀਆਂ ਵਿੱਚ ਪੈਪਾਂ ਨੇ ਜੀ, ਨਾਲੇ ਹੈਗੇ ਨਜ਼ਰ ਵੱਟੂ, ਇਹ ਨਿਗਾਹ ਨਹੀਂ ਲੱਗਣ ਦਿੰਦੀਆਂ, ਨਜ਼ਰ ਨਹੀਂ ਲੱਗਣ ਦਿੰਦੀਆਂ।
ਕੀ ਬਾਤ ਹੈ, ਓਹ ਨਜ਼ਰ ਨਹੀਂ ਲੱਗਣ ਦਿੰਦੀਆਂ, ਵਾਹ ਕੀ ਬਾਤ ਹੈ।
ਲੋ ਜੀ, ਸ਼ੇਕ ਬਣ ਕੇ ਹੋ ਗਿਆ ਜੀ ਤਿਆਰ।
Thank you so much ਭਾਜੀ, ਬਹੁਤ ਵਧੀਆ ਭਾਜੀ,
ਲੋ ਜੀ, ਹੁਣ ਤੁਸੀਂ ਪੀ ਕੇ ਸਾਨੂੰ ਦੱਸਣਾ ਤੇ ਰਿਵਿਊ ਦੇਣਾ ਸਾਡੇ ਗਾਹਕਾਂ ਨੂੰ ਵੀ ਇਹ ਕਿਹੋ ਜਿਹਾ ਸੀ।
Thank you ਭਾਜੀ। ਭਾਜੀ ਪਹਿਲਾਂ ਮੈਨੂੰ ਮਿਲਕ ਸ਼ੇਕ ਅਸੀਂ ਬਾਅਦ ਟੇਸਟ ਕਰਦੇ, ਪਹਿਲਾਂ ਐਡਰੈਸ ਦੱਸ ਦਿਓ ਵੀ ਆਉਣਾ ਕਿੱਥੇ ਆ।
ਇਹ ਪੀਣ ਲਈ ਤੁਹਾਨੂੰ ਆਉਣਾ ਪੈਣਾ ਜੀ, ਜਲੰਧਰ ਸ਼ਹਿਰ ਹੈ ਜੀ, ਠੀਕ ਹੈ ਜੀ, ਨਕੋਦਰ ਰੋਡ ਹੈ, ਨਾਰੀ ਨਿਕੇਤਨ ਸਕੂਲ ਹੈ, ਉਹਦੇ ਨਾਲ ਹੈਗਾ ਜੀ ਜੈਗੁਆਰ ਵਰਲਡ ਦੀ ਬਿਲਡਿੰਗ। ਪਿੱਛੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ ਜੀ, ਲਵਲੀ ਵਾਲਿਆਂ ਦਾ ਜੈਗੁਆਰ ਵਰਲਡ ਦਾ ਸ਼ੋਰੂਮ ਹੈ, ਠੀਕ ਹੈ ਜੀ।
ਬਿਲਕੁਲ, ਕੀ ਬਾਤ ਹੈ।
ਸ਼ਾਮ ਨੂੰ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਤੁਹਾਨੂੰ ਇੱਥੇ ਹੀ ਹਾਜ਼ਰ ਮਿਲਾਂਗੇ ਜੀ।
ਤੇ ਇੱਥੇ ਤੁਸੀਂ ਤਿੰਨੇ ਭਾਜੀ ਹੁਣੀ ਤੁਸੀਂ ਮਿਲੋਗੇ?
ਬਿਲਕੁਲ ਬਿਲਕੁਲ, ਮੈਂ ਹਾਂ ਜੀ, ਇਹ ਮੇਰੇ ਫਾਦਰ ਸਾਹਿਬ ਨੇ, ਇਹ ਨਾਲ ਮੇਰੇ ਚਾਚਾ ਜੀ ਨੇ, ਠੀਕ ਹੈ ਜੀ।
ਅੱਛਾ ਜੀ, ਚਾਚਾ ਜੀ ਨੇ, ਕੀ ਬਾਤ ਹੈ ਜੀ,
ਇਹੀ ਟੀਮ ਹੈ, ਆਪ ਕੰਮ ਕਰਨਾ ਸਾਰਾ, ਜੂਠੇ ਭਾਂਡੇ ਇਕੱਠੇ ਕਰਨ ਤੋਂ ਲੈ ਕੇ ਭਾਂਡੇ ਧੋਣ ਤੱਕ, ਬਣਾ ਕੇ ਤਾਂ ਸਮਾਨ ਵੇਚਣ ਤੱਕ।
ਓਹੋ
ਇਹੀ ਕੁਆਲਿਟੀ ਦਾ ਰਾਜ ਹੈ, ਇਹੀ ਘੱਟ ਰੇਟ ਦਾ ਰਾਜ ਹੈ। ਜਿਸ ਦਿਨ ਲੇਬਰ ਐਡ ਕਰਾਂਗੇ ਉਸ ਦਿਨ ਰੇਟ ਵੀ ਵੱਧ ਜਾਣਾ, ਕੁਆਲਿਟੀ ਵੀ ਘੱਟ ਜਾਣੀ ਹੈ।
ਕੀ ਬਾਤ ਹੈ, ਵਾਹ ਜੀ ਵਾਹ। ਮੈਨੂੰ ਲੱਗਦਾ ਨਹੀਂ ਤੁਸੀਂ ਲੇਬਰ ਰੱਖਣੀ ਭਾਜੀ।
ਨਹੀਂ ਨਹੀਂ ਨਹੀਂ, ਆਪਣੇ ਜਦ ਤੱਕ ਆਪਣੇ ਹੱਥਾਂ 'ਚ ਕੰਮ ਹੈ ਜੀ ਉਨੀ ਦੇਰ ਵਧੀਆ।
ਵਾਹ ਜੀ ਵਾਹ, ਵਾਕਈ ਭਾਜੀ ਅੱਜ ਸਵਾਦ ਆ ਗਿਆ, ਅੱਜ ਜਲੰਧਰ ਦਾ ਟੂਰ ਕੱਢ ਕੇ ਨਾ ਵਾਕਈ ਵੀ ਤੁਹਾਨੂੰ ਤੁਹਾਡੀਆਂ ਇਦਾਂ ਦੀ ਰੂਹਾਂ ਨੂੰ ਮਿਲ ਕੇ ਨਾ ਵਾਕਈ ਰੂਹ ਖੁਸ਼ ਹੋ ਗਈ।
ਬਿਲਕੁਲ ਜੀ,
Thank you ਸੋ ਮਚ ਭਾਜੀ।
ਬਿਲਕੁਲ ਜੀ, ਬਿਲਕੁਲ, ਓਕੇ ਜੀ।
ਫਾਈਨਲੀ ਸਾਡਾ ਮੈਂਗੋ ਸ਼ੇਕ ਤਿਆਰ ਹੋ ਚੁੱਕਿਆ ਜੀ, ਤੇ ਇਹਦੇ ਵਿੱਚ ਕਈ ਕੁਛ ਬਾਈ ਹੁਣਾਂ ਨੇ ਪਾਤਾ, ਬਦਾਮ, ਕਾਜੂ ਤੇ ਹੋਰ ਵੀ ਡਰਾਈ ਫਰੂਟ ਕਾਫੀ ਐਡ ਕਰ ਦਿੱਤੇ ਆ। ਤੇ ਪਹਿਲਾਂ ਆਪਾਂ ਹੁਣ ਇਹਨੂੰ ਵੈਸੇ ਸਿਪ ਲੈ ਕੇ ਟੇਸਟ ਕਰਦੇ ਆ। ਹੂੰ ਹੂੰ ਕਿਆ ਬਾਤ ਹੈ ਭਾਜੀ। ਵਾਕਈ ਬਾਈ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਮੈਂਗੋ ਸ਼ੇਕ ਆ ਨਾ, ਇਹ ਖਾਣ ਵਾਲਾ ਤੇ ਪੀਣ ਵਾਲਾ ਦੋਨਾਂ ਦਾ ਇਕੱਠਾ ਹੀ ਆ। ਹੂੰ
ਛੇ ਹੈਗੇ ਟੋਟਲ। ਉਧਰ ਭਾਈ ਦੇ ਪੁੱਛੀ ਜਾਂਦੇ, ਭਾਈ ਕਿੰਨੇ ਤੁਹਾਡੇ? ਤੇਰਾ ਛੇ ਨੌ ਹੋ ਗਏ। ਤੁਹਾਡਾ ਮੈਂਗੋ ਤੁਹਾਨੂੰ ਕੀ ਰਬੜੀ ਜਾਂਦਾ?
ਬਾਈ ਇੱਕ ਵਾਰੀ ਨਾ ਜਰਾ ਨਿਗਾਹ ਮਾਰ, ਇੱਧਰ ਮਾਰਿਓ ਕੈਮਰਾ ਭਾਜੀ, ਇੱਧਰ ਕੈਮਰਾ ਘੁਮਾਇਓ, ਉਹ ਦਿਖਾਇਓ ਯਾਰ ਰੌਣਕ ਲੱਗੀ। ਤੇ ਇਹ ਸਾਰੀ ਰੌਣਕ ਜਿਹੜੀ ਹੈਗੀ ਆ ਇੱਥੇ ਭਾਈ ਹੁਣਾਂ ਦੇ ਕੋਲ ਹੀ ਹੈ ਜੀ। ਤੇ ਇਸ ਕਰਕੇ ਤੇ ਸਾਨੂੰ ਵਾਕਈ ਬਾਈ ਹੁਣਾਂ ਦਾ ਜਿਹੜਾ ਫੂਡ ਬਹੁਤ ਵਧੀਆ ਲੱਗਾ। ਮੈਂਗੋ ਸ਼ੇਕ ਹੋ ਗਿਆ, ਫਲੂਦਾ ਹੋ ਗਿਆ, ਵਾਕਈ ਜ਼ਬਰਦਸਤ ਸੀ। ਤੇ ਹੁਣ ਤੁਸੀਂ ਹੁਣ ਕਰਨਾ ਕੀ ਆ, ਬਸ ਕਿਉਂਕਿ ਥੱਕ ਗਏ ਹਾਂ ਅਸੀਂ ਵੀ, ਰੱਜ ਗਏ ਅਸੀਂ ਵੀ। ਤੇ ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਲਿਓ, ਦੱਸੋ ਉਹਨਾਂ ਨੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਹਨੀ ਸਾਹਿਬ ਉਹਨਾਂ ਦਾ ਕਿਹੜਾ ਪ੍ਰੋਡਕਟ ਜ਼ਿਆਦਾ ਵਧੀਆ ਲੱਗਾ। So thank you so much.